ਗੁਰਦੁਆਰਾ ਸ਼ਬਦ ਕਿਉਂ ਵਰਤਦੇ ਆ ਭਲਾ? ਗੁਰੂ ਘਰ ਸ਼ਬਦ ਨਹੀਂ ਹੈਗਾ, ਇਹ ਗੁਰਦੁਆਰਾ ਹੈ। ਆ ਚੇਤਾ ਰੱਖਿਓ, ਇਹ ਗੁਰੂ ਘਰ ਨਹੀਂ ਹੈ, ਇਹ ਗੁਰਦੁਆਰਾ ਹੈ। ਅਸੀਂ ਆਮ ਕਹਿੰਦੇ, ਕਿੱਥੇ ਚੱਲੇ ਆ? ਮੈਂ ਗੁਰੂ ਘਰ ਚੱਲਿਆ। ਨਾ, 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 ਇਹ ਗੁਰੂ ਘਰ ਨਹੀਂ ਹੈ, ਇਹ ਗੁਰਦੁਆਰਾ ਹੈ। ਗੁਰੂ ਦਾ ਘਰ ਤੁਹਾਡਾ ਘਰ ਵੀ ਹੈ, ਤੁਹਾਡੇ ਖੇਤ ਵੀ ਹੈ, ਤੁਹਾਡਾ ਦਫ਼ਤਰ ਵੀ ਹੈ, ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ। ਇਹ ਗੁਰਦੁਆਰਾ ਹੈ। ਇੱਥੋਂ ਮੈਂ ਸਾਰੇ ਸੰਸਾਰ 'ਚ ਵਿਆਪਕ ਗੁਰੂ ਦੀ ਸੋਝੀ ਲੈਣ ਆਉਣਾ ਵਾਂ। ਆਪਾਂ ਪੜ੍ਹਦੇ ਹਾਂ ਨਾ ਰੋਜ਼, ਗੁਰ ਕੈ ਗ੍ਰਹਿ ਸੇਵਕ ਜੋ ਰਹੈ, ਗੁਰ ਕੀ ਆਗਿਆ। ਤੇ ਜੇ ਬੰਦੇ ਨੂੰ ਇਹ ਸਮਝਾ ਦਈਏ ਸਾਰਾ ਸੰਸਾਰ ਹੀ ਗੁਰੂ ਦਾ ਘਰ ਹੈ, ਤੇ ਜਿੱਦਾਂ ਇੱਥੇ ਆਣ ਕੇ ਸੇਵਾ ਕਰਦਾ ਹੈ, ਮੱਥਾ ਟੇਕਦਾ ਹੈ, ਐਨ ਨਿਮਰਤਾ 'ਚ ਰਹਿੰਦਾ ਹੈ, ਸਾਰੇ ਸੰਸਾਰ 'ਚ ਇਦਾਂ ਰਹੇਗਾ ਕਿ ਨਹੀਂ ਰਹੇਗਾ? ਤੇ ਆਪਾਂ ਤੇ ਉਹਨੂੰ ਕੀ ਸਮਝਾਤਾ ਵੀ ਆਹ ਜਿਹੜੀ ਚਾਰ ਦੀਵਾਰੀ, ਇਹ ਹੈ ਗੁਰੂ ਦਾ ਘਰ। ਇੱਥੇ ਬੰਦਾ ਜਦੋਂ ਗੁਰਦੁਆਰੇ ਆਉਂਦਾ, ਬੰਦਾ ਕਿੱਦਾਂ ਆਉਂਦਾ ਜੀ ਭਲਾ? ਐਦਾਂ ਹੱਥ ਜੋੜੇ ਹੁੰਦੇ ਨੇ, ਕੱਲੀ ਕੱਲੀ ਪੌੜੀ ਤੇ ਮੱਥਾ ਟੇਕਦਾ ਹੈ, ਹੱਥ ਜੋੜ ਕੇ ਪਰਕਰਮਾ ਕਰਦਾ ਹੈ, ਦੇਗ ਲੈਂਦਾ ਹੈ, ਬਾਲਟੀ ਦਾਲ ਦੀ ਫੜ ਕੇ ਵਰਤਾਉਂਦਾ ਹੈ, ਪ੍ਰਸ਼ਾਦੇ ਵਰਤਾਉਂਦਾ ਹੈ। ਤੇ ਬੱਚੇ ਕਹਿੰਦੇ, ਮੰਮੀ ਡੈਡੀ, ਜਿਵੇਂ ਡੈਡੀ ਘਰ ਲੜਦਾ, ਜੇ ਕਿਤੇ ਐਦਾਂ ਦਾ ਡੈਡੀ ਘਰ ਵੀ ਚੱਲ ਜੇ, ਨਜ਼ਾਰੇ ਨਾ ਆ ਜਾਣ ਇੱਕ ਵਾਰ। ਜਿਹੜਾ ਇੱਥੇ ਪ੍ਰਸ਼ਾਦਾ ਜੀ, ਪ੍ਰਸ਼ਾਦਾ ਜੀ, ਦਾਲ ਜੀ, ਦਾਲ ਜੀ, ਬੀਬੀ ਜੀ, ਭੈਣ ਜੀ, ਬੀਬੀ ਜੀ, ਭੈਣ ਜੀ ਕਰਦਾ। ਜੇ